ਸਤਿ ਸ੍ਰੀ ਅਕਾਲ ਮਿੱਤਰੋ, ਕਈ ਦਿਨ ਹੋ ਗਏ ਆਪਣੇ ਪਿੰਡ ਜਿਹੜੇ ਪੁਰਾਣਾ ਖੂਹ ਪਿਆ, ਪਿੱਪਲ ਹੈ, ਬੋਹੜ, ਜਿੱਥੇ ਸਾਡੀਆਂ ਧੀਆਂ ਭੈਣਾਂ, ਭੂਆ ਹੋਰੀਆਂ ਤੀਆਂ ਲਾਉਂਦੀਆਂ ਸੀ, ਪੀਂਘਾਂ ਪਾਉਂਦੀਆਂ ਸੀ। ਮੈਂ ਉੱਥੇ ਬੈਠਾ ਇੱਕ ਦਿਨ ਜਾ ਕੇ ਤੇ ਉਹਨਾਂ ਪਿੱਪਲਾਂ ਨੇ, ਬੋਹੜਾਂ ਨੇ ਮੈਂ ਮਹਿਸੂਸ ਕੀਤਾ, ਮੈਨੂੰ ਇੱਕ ਸੁਨੇਹਾ ਦਿੱਤਾ ਜਿਹੜਾ ਕਿ ਮੈਂ ਤੁਹਾਡੇ ਤੱਕ ਪਹੁੰਚਾਊਂ, ਤੁਸੀਂ ਲੋਕਾਂ ਤੱਕ ਪਹੁੰਚਾਉਣਾ, ਕਿਉਂਕਿ ਸਾਰੇ ਪਿੰਡਾਂ 'ਚ ਹੀ ਲਗਭਗ ਹੈ ਨਾ ਖੂਹ ਪਿੱਪਲ ਹੁੰਦੇ ਆ ਜਿੱਥੇ ਪਹਿਲਾਂ ਜਿਹੜਾ ਸਮਾਂ ਹੋਰ ਸੀ। ਲਓ, ਉਹਨਾਂ ਨੇ ਮੈਂ ਕੀ ਮਹਿਸੂਸ ਕੀਤਾ ਕਿ ਉਹ ਮੈਨੂੰ ਕੀ ਕਹਿੰਦੇ ਆ, ਮੈਂ ਉਹ ਤੁਹਾਨੂੰ ਸੁਣਾ ਰਿਹਾ ਗਾਣੇ ਰਾਹੀਂ, ਤੇ ਸ਼ੇਅਰ ਕਰਿਓ ਜਰੂਰ, ਇਹ ਸੱਭਿਆਚਾਰ ਆਪਾਂ ਜਿਉਂਦਾ ਰੱਖਣਾ। ਕਿਉਂ ਪੀਂਘ ਨਹੀਂ ਹੁਣ ਗਿੱਧਾ ਵੀ ਪਾਉਂਦੇ ਨੀ, ਪਿੰਡ ਦੇ ਮੈਨੂੰ ਬੋਹੜ ਪੁੱਛਦੇ ਬਾਬੇ ਕਿਉਂ ਆਉਂਦੇ ਨੀ। ਪੈਂਦੀ ਨੀ ਪੀਂਘ ਪਿੱਪਲ ਤੇ ਗਿੱਧਾ ਵੀ ਪਾਉਂਦੇ ਨੀ, ਪਿੰਡ ਦੇ ਮੈਨੂੰ ਬੋਹੜ ਪੁੱਛਦੇ ਬਾਬੇ ਕਿਉਂ ਆਉਂਦੇ ਨੀ। ਸਾਡੇ ਬਚਪਨ ਦਾ ਹਾਣੀ ਕੋਈ ਵੀ ਦੀਂਹਦਾ ਨੀ, ਆਖੇ ਮੈਨੂੰ ਖੂਹ ਦਾ ਪਾਣੀ ਮੈਨੂੰ ਕੋਈ ਪੀਂਦਾ ਨੀ। ਆਖੇ ਖੂਹਾਂ ਦਾ ਪਾਣੀ ਮੈਨੂੰ ਕੋਈ ਪੀਂਦਾ ਨੀ, ਆਖੇ ਖੂਹਾਂ ਦਾ ਪਾਣੀ। ਓ ਹੋ ਪੱਟ ਤੇ ਨੇ ਘਰਾਂ ਚੋਂ ਨਲਕੇ, ਆ ਗਈਆਂ ਬੰਬੀਆਂ ਨੇ, ਟਿੰਡਾਂ ਨੇ ਖਾਲੀ ਹੋਈਆਂ ਰੁੱਤਾਂ ਓ ਲੰਘੀਆਂ ਨੇ, ਟਿੰਡਾਂ ਨੇ ਖਾਲੀ ਹੋਈਆਂ ਰੁੱਤਾਂ ਓ ਲੰਘੀਆਂ ਨੇ। ਸਾਡੇ ਦੁੱਖ ਸੁੱਖ ਦਾ ਸਾਥੀ ਪਾਣੀ ਸੀ ਮੀਂਹ ਦਾ ਬਈ, ਆਖੇ ਖੂਹਾਂ ਦਾ ਪਾਣੀ ਮੈਨੂੰ ਕੋਈ ਪੀਂਦਾ ਨੀ, ਆਖੇ ਖੂਹਾਂ ਦਾ ਪਾਣੀ ਮੈਨੂੰ ਕੋਈ ਪੀਂਦਾ ਨੀ, ਆਖੇ ਖੂਹਾਂ ਦਾ ਪਾਣੀ। ਓ ਛੱਪੜਾਂ ਦਾ ਪਾਣੀ ਗੰਦਾ, ਕੱਢੀਆਂ ਨਾ ਮਿੱਟੀਆਂ ਨੇ, ਕੱਚੀਆਂ ਸੀ ਕੰਧਾਂ ਜਿਹੜੀਆਂ, ਉਹ ਕਿੱਦਾਂ ਲਿੱਪੀਆਂ ਨੇ।
ਕੱਚੀਆਂ ਸੀ ਕੰਧਾਂ ਜਿਹੜੀਆਂ, ਉਹ ਕਿੱਦਾਂ ਲਿਪੀਆਂ ਨੇ। ਲੱਗੇ ਹੁਣ ਚੇਤਾ ਭੁੱਲ ਗਿਆ ਬੰਨੀ ਪੜੀਂ ਦਾ ਬਈ। ਖੂਹਾਂ ਦਾ ਪਾਣੀ ਆਖੇ ਮੈਨੂੰ ਕੋਈ ਪੀਂਦਾ ਨੀ। ਖੂਹਾਂ ਦਾ ਪਾਣੀ ਆਖੇ ਮੈਨੂੰ ਕੋਈ ਪੀਂਦਾ ਨੀ। ਖੂਹਾਂ ਦਾ ਪਾਣੀ ਆਖੇ। ਓ ਇੱਥੇ ਸੀ ਰੌਣਕ ਹੁੰਦੀ, ਹੋ ਗਿਆ ਉਜਾੜ ਜਿਹਾ। ਸਾਨੂੰ ਵੇ ਕਾਲੇ ਮੌੜਾ ਆਹੀ ਦੁੱਖ ਮਾਰ ਗਿਆ। ਸਾਨੂੰ ਵੇ ਕਾਲੇ ਮੌੜਾ ਆਹੀ ਦੁੱਖ ਮਾਰ ਗਿਆ। ਡਿੱਗ ਪਏ ਨੇ ਪੱਤੇ, ਸਾਥੋਂ ਦੁੱਖ ਨੀ ਜਰੀਂਦਾ ਬਈ। ਖੂਹਾਂ ਦਾ ਪਾਣੀ ਆਖੇ ਮੈਨੂੰ ਕੋਈ ਪੀਂਦਾ ਨੀ। ਖੂਹਾਂ ਦਾ ਪਾਣੀ ਆਖੇ। ਸੋ ਸਤਿ ਸ੍ਰੀ ਅਕਾਲ ਜੀ, ਮੈਂ kalamaur। ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਜਿਹੜੇ ਆਪਣੇ ਪੁਰਾਣਾ ਸੱਭਿਆਚਾਰ ਪਿਆ ਹੈ ਨਾ, ਜਿਵੇਂ ਬੋਹੜ ਪਿੱਪਲ, ਉੱਥੇ ਪਹਿਲਾਂ ਬੜੀਆਂ ਰੌਣਕਾਂ ਲੱਗੀਆਂ ਹੁੰਦੀਆਂ ਸੀ, ਪਰ ਹੁਣ ਜਦੋਂ ਉੱਥੇ ਜਾਂਦੇ ਆ ਉਦਾਸ ਲੱਗਦੇ ਆ ਉਹ। ਸੋ ਉੱਥੇ ਮੈਂ ਬੈਠਾ ਰਿਹਾ, ਮੈਨੂੰ ਇੱਦਾਂ ਮਹਿਸੂਸ ਹੋਇਆ ਉਹਨਾਂ ਦਰਖਤਾਂ ਵੱਲੋਂ, ਛੱਪੜਾਂ ਵੱਲੋਂ, ਖੂਹਾਂ ਵੱਲੋਂ ਮੈਂ ਇੱਕ ਸੁਨੇਹਾ ਭੇਜਿਆ ਉਹਨਾਂ ਨੇ ਮੇਰੇ ਰਾਹੀਂ।